ਵਾਹਿਗੁਰੂ ਸਾਹਿਬ ਜੀਓ। ਉਸਤਤ ਕਰੈ ਅਨੇਕ ਜਨ ਅੰਤ ਨ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਹੋ, ਹਮ ਪਾਪੀ ਵੱਡ ਗੁਨਹਗਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਧੰਨ ਧੰਨ ਰਵਿਦਾਸ ਜੀ ਦੀ ਬਾਣੀ ਵਿੱਚੋਂ ਉਹਨਾਂ ਦੇ ਸ਼ਬਦ ਦੀ ਵਿਖਾ ਵਿਚਾਰ ਹੋਵੇਗੀ। ਸੋ ਜਿੱਥੇ ਗਰੀਬਾਂ ਨੂੰ ਸਤਿਕਾਰ ਮਿਲੇਗਾ, ਇਹ ਸ਼ਬਦ ਦੀ ਆਰਾਧਨਾ ਕਰਨ ਦੇ ਨਾਲ, ਇਸ ਨੂੰ ਸੁਣਨ ਦੇ ਨਾਲ ਹੋ ਸਕਦਾ ਹੈ ਵੱਡੀਆਂ ਪੋਸਟਾਂ ਵੀ ਮਿਲ ਜਾਣ। ਇਹ ਆਪਣਾ ਜਿੰਨਾ ਪਿਆਰ ਕਰਾਂਗੇ, ਉਨਾ ਹੀ ਸਾਨੂੰ ਸਤਿਕਾਰ ਪ੍ਰਾਪਤ ਹੋਏਗਾ। ਪਿਆਰੀ ਸਾਧ ਸੰਗਤ ਜੀ, ਰਵਿਦਾਸ ਮਹਾਰਾਜ ਕੀ ਕਹਿੰਦੇ ਨੇ, ਆਓ ਸਰਵਣ ਕਰਦੇ ਹਾਂ। ਕਹਿੰਦੇ ਪਰਮੇਸ਼ਰ ਨਾਲ ਗੱਲਾਂ ਕਰਦੇ ਨੇ, ਵਾਹਿਗੁਰੂ ਨਾਲ ਗੱਲਾਂ ਕਰਦੇ ਨੇ। ਜਦੋਂ ਰਵਿਦਾਸ ਜੀ ਨੂੰ ਬੁਲਾ ਕੇ ਆਪਣੀ ਪੰਗਤ ਵਿੱਚ ਬਿਠਾ ਲਿਆ ਤੇ ਸਾਰਿਆਂ ਨੇ ਰਲ ਕੇ ਅੰਨ ਛਕਿਆ। ਜਦ ਅੰਨ ਛਕ ਕੇ ਤਾਂ ਰਾਣੀ ਨੇ ਸਾਰਿਆਂ ਬ੍ਰਾਹਮਣਾਂ ਨੂੰ ਦੋ ਦੋ ਸੋਨੇ ਦੀਆਂ ਮੋਹਰਾਂ ਦੇ ਕੇ ਪ੍ਰਸੰਨ ਕਰਕੇ ਭੇਜ ਦਿੱਤਾ। ਉਪਰੰਤ ਰਵਿਦਾਸ ਜੀ ਨੇ ਭਗਵਾਨ ਦੇ ਸਨਮੁਖ ਹੋ ਕੇ ਫਿਰ ਇਹ ਸ਼ਬਦ ਉਚਾਰਨ ਕੀਤਾ। ਉੱਥੇ ਆਪ ਜੀ ਨੂੰ ਪਹਿਲੀ ਕਥਾ ਵਿੱਚ ਇੱਕ ਜਗ੍ਹਾ ਸਰਵਣ ਹੋਇਆ ਕਰਾਇਆ ਸੀ। ਰਾਣੀ ਤੀਰਥ ਯਾਤਰਾ ਤੇ ਨਿਕਲਦੀ ਹੈ ਤੇ ਤੀਰਥਾਂ ਤੇ ਨਹੀਂ ਗਈ ਤੇ ਰਵਿਦਾਸ ਜੀ ਮਹਾਰਾਜ ਜੀ ਦਾ ਨਾਮ ਸੁਣਿਆ ਤੇ ਉਹਨਾਂ ਦੀ ਸ਼ਰਨ ਵਿੱਚ ਚਲੀ ਗਈ। ਜਿੰਨੇ ਦਿਨ ਲਈ ਤੀਰਥ ਯਾਤਰਾ ਕਰਨੀ ਸੀ, ਉਨੇ ਦਿਨ ਉੱਥੇ ਹੀ ਸੇਵਾ ਕਰਦੀ ਰਹੀ।
ਰਵਿਦਾਸ ਮਹਾਰਾਜ ਜੀ ਦੀ। ਤੇ ਪੰਡਤਾਂ ਨੇ ਬੁਰਾ ਮਨਾਇਆ ਕਿ ਘਰੋਂ ਤਾਂ ਰਾਣੀ ਜੀ ਰਾਜੇ ਕੋਲ ਸ਼ਿਕਾਇਤ ਕਰਦੇ ਵੀ ਘਰੋਂ ਤਾਂ ਇਹ ਤੀਰਥ ਯਾਤਰਾ ਤੇ ਨਿਕਲੀ ਸੀ ਤੇ ਇਹ ਨੀਚਾਂ ਕੋਲ ਜਾ ਕੇ ਉੱਥੇ ਹੀ ਸਾਰੀ ਤੀਰਥ ਦੀ ਯਾਤਰਾ ਜਿਹੜੀ ਕਰਨੀ ਸੀ, ਸਾਰਾ ਸਮਾਂ ਉੱਥੇ ਬਿਤਾ ਕੇ ਵਾਪਸ ਮਹਿਲਾਂ ਨੂੰ ਚਲੀ ਗਈ। ਰਾਜੇ ਨੂੰ ਪਤਾ ਲੱਗਾ, ਰਾਜਾ ਗਿਆ ਉੱਥੇ। ਰਾਜੇ ਨੇ ਜਦੋਂ ਉਹਦੀ ਪ੍ਰੇਮਾ ਭਗਤੀ ਦੇਖੀ ਤੇ ਚੁੱਪ ਕਰ ਗਿਆ। ਵਾਪਸ ਜਾਣ ਲੱਗਾ ਤੇ ਰਾਣੀ ਨੇ ਪੁੱਛਿਆ, ਮੈਂ ਵੀ ਆਪ ਜੀ ਨਾਲ ਚੱਲਦੀ ਹਾਂ। ਤੇ ਪੰਡਤਾਂ ਨੇ ਬੁਰਾ ਮਨਾਇਆ ਸੀ ਕਿ ਤੂੰ ਸਾਨੂੰ ਸਾਡੀ ਭੇਟਾ ਨਹੀਂ ਸਾਨੂੰ ਦੇ ਕੇ ਆਈ, ਤੀਰਥਾਂ ਤੇ ਉੱਥੇ ਗਈ ਨਹੀਂ, ਸਾਰਾ ਕੁਛ ਰਵਿਦਾਸ ਨੂੰ ਦੇ ਕੇ ਆ ਗਈ ਹੈ ਤੇ ਉਹ ਤੇ ਨੀਚ ਕੁਲ ਵਿੱਚੋਂ ਹੈ, ਸਾਡਾ ਹੱਕ ਬਣਦਾ ਸੀ। ਉਹ ਕਹਿੰਦੀ ਚਲੋ ਹੁਣ ਪੰਡਿਤ ਜੀ ਇੱਦਾਂ ਕਰਦੇ ਹਾਂ, ਹੁਣ ਅੱਗੇ ਅਸੀਂ ਪ੍ਰੋਗਰਾਮ ਰੱਖਾਂਗੇ, ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ, ਤੁਹਾਡਾ ਸਾਰਿਆਂ ਦਾ ਸਤਿਕਾਰ ਕਰਾਂਗੇ। ਸਮਾਂ ਆ ਗਿਆ, ਸਾਰੇ ਪੰਡਤਾਂ ਨੂੰ ਬੁਲਾਇਆ, ਜੱਗ ਕੀਤਾ। ਉਪਰੰਤ ਰਵਿਦਾਸ ਜੀ ਨੂੰ ਵੀ ਬੁਲਾਇਆ ਤੇ ਪੰਡਤਾਂ ਨੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੱਤਾ, ਨਹੀਂ ਅਸੀਂ ਇਹਦੇ ਨਾਲ ਬੈਠ ਕੇ ਲੰਗਰ ਨਹੀਂ ਛਕ ਸਕਦੇ, ਇਹ ਤਾਂ ਨੀਚ ਹੈ, ਇਹ ਜੇ ਹੈ, ਇਹ ਤਾਂ ਉਹ ਹੈ। ਰਵਿਦਾਸ ਜੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇਹਨਾਂ ਨੂੰ ਛਕਾਓ ਲੰਗਰ। ਤੇ ਜਿਸ ਵੇਲੇ ਗੁਰੂ ਪਿਆਰੀ ਸਾਧ ਸੰਗਤ ਜੀ ਲੰਗਰ ਛਕਾ ਰਹੇ ਤੇ ਹਰ ਇੱਕ ਪੰਡਤ ਦੇ ਨਾਲ ਰਵਿਦਾਸ ਰਵਿਦਾਸ ਮਹਾਰਾਜ ਦਿਸਦੇ ਬੈਠੇ ਹੈ। ਜਿੰਨੇ ਪੰਡਤ ਬੈਠੇ ਸਾਰਿਆਂ ਨਾਲ ਰਵਿਦਾਸ ਮਹਾਰਾਜ ਰਵਿਦਾਸ ਦੇ ਦਰਸ਼ਨ ਹੋ ਰਹੇ ਸਾਰਿਆਂ ਨੂੰ। ਹੈਰਾਨ ਹੋ ਗਏ, ਪਰੇਸ਼ਾਨ ਹੋ ਗਏ, ਇਹ ਕੀ ਗੱਲ ਹੈ ਭਈ। ਫੈਸਲਾ ਹੋਇਆ ਕਿ ਚਲੋ ਕੋਈ ਨਹੀਂ, ਉਹਨਾਂ ਨੂੰ ਵੀ ਸੱਦ ਲਓ। ਉਹਨਾਂ ਨੂੰ ਬੁਲਾਇਆ, ਬੁਲਾ ਕੇ ਉੱਥੇ ਬਿਠਾ ਕੇ, ਬਰਾਬਰ ਬਿਠਾ ਕੇ, ਫਿਰ ਲੰਗਰ ਪੰਕਤੀ ਵਿੱਚ ਬਿਠਾ ਕੇ ਛਕਾਇਆ। ਤੇ ਫਿਰ ਰਾਣੀ ਨੇ ਸਾਰਿਆਂ ਨੂੰ ਦੋ ਦੋ ਮੋਹਰਾਂ ਦਿੱਤੀਆਂ। ਮੋਹਰਾਂ ਦੇ ਕੇ ਫਿਰ ਉਹਨਾਂ ਨੂੰ ਆਪਣੇ ਆਪਣੇ ਘਰ ਚਲੇ ਗਏ। ਰਵਿਦਾਸ ਮਹਾਰਾਜ ਜੀ ਨੇ ਇਹ ਸਾਰਾ ਕੌਤਕ ਦੇਖ ਕੇ ਪਰਮੇਸ਼ਰ ਦਾ, ਕਿਉਂਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਆਪਣੇ ਭਗਤਾਂ ਦੀ ਪਿੱਠ ਨਹੀਂ ਲੱਗਣ ਦਿੰਦਾ ਪਿਆਰੀ ਸਾਧ ਸੰਗਤ। ਆਪਣੇ ਸੇਵਕਾਂ ਨੂੰ, ਆਪਣੇ ਭਗਤਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਦਾ ਹੈ, ਉਹਦੀ ਹਾਨੀ ਨਹੀਂ ਹੋਣ ਦਿੰਦਾ। ਤੇ ਇੱਥੇ ਫਿਰ ਉਪਰੰਤ ਮਹਾਰਾਜ ਭਗਵਾਨ ਨੂੰ ਬੇਨਤੀ ਕਰਦੇ ਨੇ ਰਵਿਦਾਸ ਮਹਾਰਾਜ, ਕੀ ਕਹਿੰਦੇ ਨੇ, ਆਓ ਸਰਵਣ ਕਰੀਏ। ਐਸੀ ਲਾਜ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ। ਰਹਾਉ। ਜਾ ਕੀ ਜੋਤ ਜਾ ਕੀ ਛੋਤ ਜਗਤ ਕਉ ਲਾਗੈ, ਤਾਂ ਫਿਰ ਤਹੀਂ ਡਰੈ। ਜਾ ਕੀ ਜੋਤ ਜਗਤ ਕੋ ਲਾਗੈ, ਤਾਂ ਪਰ ਤੁਹੀ ਡਰੈ। ਨੀਚੋ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੈ। ਨਾਮ ਦੇਵ ਕਬੀਰ ਤਰਲੋਚਨ, ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੈ ਸਭੈ ਸਰੈ। ਹੇ ਮਹਾਰਾਜ, ਹੇ ਅਕਾਲ ਪੁਰਖ, ਐਸੀ ਲਾਲ ਤੁਝ ਬਿਨ ਕਵਨ ਕੇ। ਮੇਰੇ ਪਿਆਰੇ ਪ੍ਰੀਤਮਾ, ਇਸ ਤਰ੍ਹਾਂ ਦੀ ਗੱਲ ਤੇਰੇ ਬਿਨਾਂ ਕੌਣ ਕਰ ਸਕਦਾ ਹੈ? ਹੇ ਗਰੀਬਾਂ ਦੇ ਨਿਵਾਜੂ ਵਡਿਆਣ ਵਾਲੇ ਪ੍ਰਮਾਤਮਾ, ਤੂੰ ਹੀ ਮੇਰਾ ਗੁਸਈਆ ਮਾਲਕ ਹੈ। ਤੁਸਾਂ ਨੇ ਮੇਰੇ ਮੱਥੇ ਤੇ ਜਸ ਰੂਪੀ ਛਤਰ ਧਰਿਆ ਹੈ। ਮੇਰੀ ਤੂੰ ਪੈਜ ਰੱਖੀ ਹੈ, ਮੈਨੂੰ ਤੂੰ ਉਹਨਾਂ ਲੋਕਾਂ ਵਿੱਚ ਨੀਵਾਂ ਹੋਣ ਤੋਂ ਬਚਾਇਆ ਹੈ, ਮੈਨੂੰ ਨੀਚ ਨੂੰ ਤੂੰ ਉਹਨਾਂ ਦੇ ਬਰਾਬਰ ਕਰਕੇ ਬਿਠਾਲਿਆ। ਇਹ ਤੂੰ ਹੀ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਹੇ ਮਹਾਰਾਜ, ਤੂੰ ਵਡਿਆਈਆਂ ਦੇਣ ਵਾਲਾ ਹੈ ਗਰੀਬਾਂ ਮਜਲੂਮਾਂ ਨੂੰ। ਹੇ ਮਾਲਕ, ਤੁਸਾਂ ਨੇ ਮੇਰੇ ਮੱਥੇ ਤੇ ਜਸ ਰੂਪੀ ਛਤਰ ਧਰਿਆ, ਮੇਰਾ ਜਸ ਸਾਰੀ ਦੁਨੀਆ ਵਿੱਚ ਗਵਾ ਦਿੱਤਾ। ਜਿਹੜੇ ਮੈਨੂੰ ਸ਼ੂਦਰ ਨੀਚ ਕਹਿ ਕੇ ਬੁਲਾਉਂਦੇ ਸੀ, ਬਰਾਬਰ ਉਹਨਾਂ ਦੇ ਬਿਠਾਲ ਕੇ ਮੇਰਾ ਮੇਰੇ ਤੇ ਜਸ ਰੂਪੀ ਛਤਰ ਤੂੰ ਝੁਲਾਇਆ। ਮੈਂ ਕੋਟਨ ਕੋਟ ਤੇਰਾ ਧੰਨਵਾਦ ਕਰਦਾ ਸਤਿਗੁਰੂ। ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ। ਜਿਨ੍ਹਾਂ ਨੀਚਾਂ ਦੀ ਛੋਹ ਸਾਰੇ ਸੰਸਾਰ ਨੂੰ ਲੱਗਦੀ ਹੈ, ਉਹਨਾਂ ਉੱਪਰ ਤੂੰ ਆਪ ਹੀ ਟਰੈ, ਕਿਰਪਾਲੂ ਹੁੰਦਾ ਹੈ। ਜਿਹਦੇ ਕੋਲ ਬੈਠਣ ਤੋਂ ਲੋਕੀ ਆਪਣੇ ਆਪ ਨੂੰ ਛੂਤ ਸਮਝਣ ਲੱਗ ਜਾਂਦੇ ਆ, ਇਹਦੇ ਨਾਲ ਲੱਗ ਗਿਆ ਤੇ ਮੈਂ ਪਿੱਟ ਜਾਣਾ। ਲੇਕਿਨ ਤੂੰ ਉਹਨਾਂ ਗਰੀਬਾਂ ਮਜਲੂਮਾਂ ਦੀ ਤੂੰ ਰੱਖਿਆ ਕਰਦਾ, ਉਹਨਾਂ ਨੂੰ ਬਰਾਬਰਤਾ ਬਖਸ਼ਦਾ। ਜਿਨ੍ਹਾਂ ਨੀਚਾਂ ਦੀ ਛੋਹ ਸਾਰੇ ਸੰਸਾਰ ਨੂੰ ਲੱਗਦੀ ਹੈ, ਉਹਨਾਂ ਉੱਪਰ ਤੂੰ ਆਪ ਹੀ ਕਿਰਪਾਲੂ ਹੁੰਦਾ ਹੈ ਮਹਾਰਾਜ। ਕਿਉਂਕਿ ਸਾਹਿਬ ਫਰਮਾਦੇ, ਨੀਚੋ ਊਚ ਕਰੇ ਮੇਰਾ ਗੋਬਿੰਦਾ। ਹੇ ਗੋਬਿੰਦ ਪਰਮਾਤਮਾ, ਨੀਚਾਂ ਤੋਂ ਊਚ ਕਰ ਦਿੰਦਾ, ਕਿਸੇ ਕੋਲੋਂ ਤੂੰ ਡਰਦਾ ਨਹੀਂ ਹੈ। ਜਿਵੇਂ ਦਸ਼ਮੇਸ਼ ਪਿਤਾ ਜੀ ਨੇ ਛੀਂਬੇ ਨਾਈ ਤਖਾਣ ਵਰਗਿਆਂ ਤਰਖਾਣਾ ਵਰਗਿਆਂ ਸਭਨਾਂ ਨੂੰ ਅੰਮ੍ਰਿਤ ਛਕਾ ਕੇ ਨੀਚਾਂ ਤੋਂ ਊਚ ਕਰ ਦਿੱਤਾ। ਪਹਾੜੀਏ ਰਾਜੇ ਬਹੁਤੇਰੇ ਰੌਲਾ ਪਾਉਂਦੇ ਚੀਕਦੇ ਰਹੇ, ਪਰ ਦਸ਼ਮੇਸ਼ ਪਿਤਾ ਜੀ ਨੇ ਕਿਸੇ ਪਾਸੋਂ ਡਰੇ ਨਹੀਂ। ਸਾਹਿਬ ਕਹਿੰਦੇ ਨੇ, ਨਾਮ ਕਬੀਰ ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ। ਛੀਂਬਾ ਨਾਮਦੇਵ, ਕਬੀਰ ਜਲਾਹਾ, ਤਰਲੋਚਨ ਬਾਣੀਆ, ਸਦਨਾ ਕਸਾਈ, ਸੈਨ ਨਾਈ ਇਤਿਆਦਿ। ਇਹਨਾਂ ਸਾਰਿਆਂ ਨੂੰ ਨੀਚ ਪੁਰਸ਼ ਤਰ ਗਏ ਸਨ, ਨੀਚ ਪੁਰਸ਼ ਸਾਰੇ ਤਰ ਗਏ। ਇਹਨਾਂ ਨੇ ਮਹਾਰਾਜ ਦਾ ਨਾਮ ਜਪਿਆ, ਬੰਦਗੀ ਕੀਤੀ, ਸਭ ਤਰ ਗਏ। ਕਹਿੰਦੇ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਤੇ ਸਭੈ ਸਰੈ। ਰਵਿਦਾਸ ਜੀ ਕਹਿੰਦੇ ਨੇ, ਭਗਤ ਜੀ ਕਹਿੰਦੇ, ਹੇ ਸੰਤੋ ਸੁਣਾ, ਸੁਣਨਾ ਕਰੋ, ਵਾਹਿਗੁਰੂ ਪਾਸੋਂ ਸਭ ਗੱਲਾਂ ਸਰੈ ਬਣ ਆਉਂਦੀਆਂ ਹਨ, ਉਹ ਜੋ ਚਾਹੇ ਕਰ ਸਕਦਾ ਹੈ ਪਿਆਰਿਓ। ਇਸ ਤਰ੍ਹਾਂ ਕਰਕੇ ਆਪਣੇ ਸੇਵਕ ਬੱਚਿਆਂ ਦੀ, ਆਪਣੇ ਭਗਤਾਂ ਦੀ ਲੱਜਿਆ ਲਾਜ ਰੱਖਦਾ ਆਇਆ ਹੈ। ਜੁਗੋ ਜੁਗ ਵਾਹਿਗੁਰੂ। ਰਵਿਦਾਸ ਜੀ ਨੇ ਮਹਾਰਾਜ ਦੀ ਉਸਤਤ ਕੀਤੀ ਹੈ। ਕਹਿੰਦੀ, ਮਹਾਰਾਜ ਐਸੀ ਲਾਲ ਤੇਰੇ ਤੋਂ ਬਗੈਰ ਮੇਰੀ ਇੱਜ਼ਤ ਕੋਈ ਰੱਖ ਨਹੀਂ ਸਕਦਾ ਸੀ, ਤੂੰ ਹੀ ਰੱਖੀ ਹੈ ਤੇ ਮੇਰੇ ਸਿਰ ਤੇ ਛਤਰ ਝੁਲਾ ਦਿੱਤਾ ਹੈ।
ਮੇਰੇ ਸਿਰ ਦੇ ਉੱਤੇ ਨੀਚ ਤੋਂ ਮੈਨੂੰ ਊਚ ਕਰ ਦਿੱਤਾ ਹੈ, ਉੱਚਾਂ ਦੇ ਨਾਲ ਮੈਨੂੰ ਬਿਠਾ ਕੇ ਮੇਰੀ ਉਹਨਾਂ ਨੂੰ ਉਹਨਾਂ ਨੂੰ ਦੱਸ ਦਿੱਤਾ ਹੈ ਕਿ ਭਾਈ ਕੋਈ ਵੀ ਇਸ ਦੁਨੀਆ ਵਿੱਚ ਨੀਚ ਨਹੀਂ ਹੈ, ਸਾਰੇ ਬਰਾਬਰ ਹਾਂ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਬੰਦੇ, ਅਵਲ ਅਲਹ ਨੂਰ ਉਪਾਇਆ, ਕੁਦਰਤ ਕੀ ਸਭ ਬੋਲੇ। ਸੋ ਇਹ ਰਵਿਦਾਸ ਮਹਾਰਾਜ ਜੀ ਦੀ ਬਾਣੀ ਸੀ, ਐਸੀ ਲਾਲ ਤੁਝ ਬਿਨ ਕਵਨ ਕਰੈ। ਸੋ ਅੱਜ ਇੰਨੀ ਹੀ ਸੇਵਾ ਪ੍ਰਵਾਨ ਕਰਨੀ। ਆਓ ਫਤਿਹ ਗਜਾਈਏ। ਸਭ ਤੋਂ ਪਹਿਲੇ ਫਤਿਹ ਗਜਾਉਣ ਤੋਂ ਪਹਿਲਾਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਆਪ ਜੀ ਨੇ ਜ਼ਰੂਰ ਕਰਨਾ ਹੈ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਨਾ ਪਿਆਰਿਓ, ਜ਼ਰੂਰ ਕਰ ਦਿਓ, ਕਿਉਂਕਿ ਡੇਢ ਸੌ ਤੋਂ ਉੱਪਰ ਇੱਕ ਸੌ ਸੱਠ ਦੇ ਕਰੀਬ ਵੀਡੀਓ ਆ ਚੁੱਕੀਆਂ ਨੇ। ਲੈ ਕੇ ਬੱਚਿਆਂ ਦੀ ਸਿੱਖਿਆ ਆਰੰਭ ਤੋਂ ਮਰਯਾਦਾ ਤੋਂ ਸ਼ੁਰੂ ਹੋ ਕੇ ਅਸੀਂ ਸਾਰੇ ਪੰਜਾਂ ਬਾਣੀਆਂ ਦਾ ਨਿਤਨੇਮ ਸਭ ਕੁਛ ਜੋ ਵੀ ਦਾਸ ਦੀ ਦਾਸ ਨੂੰ ਉਦਮ ਬਖਸ਼ਿਆ ਬਖਸ਼ਿਆ ਮਹਾਰਾਜ ਜੀ ਨੇ, ਇਹ ਸਭ ਵੀਡੀਓ ਆਪ ਜੀ ਨੂੰ ਮਿਲ ਜਾਣਗੀਆਂ। ਅਕਾ ਇਹ ਚੈਨਲ ਹੈ ਮਨਹਾਸ Manmohan Minhas ਚੈਨਲ। ਇਸ ਨੂੰ ਖੋਲ੍ਹਣਾ ਹੈ, ਇਹ ਤਾਂ ਹੀ ਖੋਲ੍ਹਣਾ ਹੈ ਸਬਸਕ੍ਰਾਈਬ ਕਰਕੇ ਇਸ ਨੂੰ ਖੋਲ੍ਹ ਕੇ ਟੈਪ ਕਰਕੇ ਖੋਲ੍ਹੋ ਅਤੇ ਜਿੱਥੋਂ ਵੀ ਤੁਹਾਨੂੰ ਚੰਗਾ ਲੱਗਦਾ ਵੀ ਆਹ ਚੀਜ਼ ਮੈਂ ਸੁਣਨੀ ਚਾਹੁੰਦਾ ਹਾਂ, ਰਵਿਦਾਸ ਜੀ ਨੂੰ ਸੁਣਨਾ ਚਾਹੁੰਦਾ, ਪੰਚਮ ਪਾਤਸ਼ਾਹ ਨੂੰ ਸੁਣਨਾ ਚਾਹੁੰਦਾ, ਗੁਰੂ ਨਾਨਕ ਸਾਹਿਬ ਨੂੰ ਸੁਣਨਾ ਚਾਹੁੰਦਾ, ਜਿੱਥੇ ਵੀ ਤੁਹਾਨੂੰ ਦਿਲ ਕਰਦਾ, ਮਨ ਕਰਦਾ, ਬੈਠ ਕੇ ਇਕਾਗਰਤਾ ਬਣਾ ਕੇ ਪਿਆਰ ਮੁਹੱਬਤ ਦੇ ਨਾਲ ਬਾਣੀ ਨੂੰ ਸਰਵਣ ਕਰੋ, ਕਥਾ ਨੂੰ ਸਰਵਣ ਕਰੋ, ਤਰ ਜਾਓਗੇ। ਸਾਡੇ ਲਈ ਵੀ ਬੇਨਤੀ ਕਰਨਾ, ਅਸੀਂ ਆਪ ਜੀ ਲਈ ਬੇਨਤੀ ਕਰਦੇ ਹਾਂ ਕਿ ਮਹਾਰਾਜ ਜਿਨ੍ਹਾਂ ਜਿਨ੍ਹਾਂ ਦੇ ਕੰਨਾਂ ਵਿੱਚ ਇਹ ਬਾਣੀ ਪੈਂਦੀ ਹੈ ਆਪ ਜੀ ਦੀ, ਉਹ ਸਾਰੇ ਹੀ ਇਸ ਭਵਸਾਗਰ ਤੋਂ ਪਾਰ ਤਰ ਜਾਣ। ਆਪ ਜੀ ਵੀ ਬੇਨਤੀ ਕਰਨਾ, ਅਸੀਂ ਵੀ ਆਪ ਜੀ ਦੇ ਨਾਲ ਲੱਗ ਕੇ ਉਸ ਪਰਮਾਤਮਾ ਦੀ ਚਰਨੀ ਲੱਗ ਕੇ ਪਹੁੰਚ ਜਾਈਏ ਉਹਦੇ ਤੱਕ। ਸਾਰਿਆਂ ਨੇ ਇੱਕ ਦੂਜੇ ਲਈ ਅਸੀਂ ਬੇਨਤੀ ਕਰਨੀ ਹੈ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਦਾਂ ਸੰਤਾਲੀ।